ਮੈਂ ਮਹੀਨਾ ਮਸਾਂ ਮਿਹਨਤ ਕੀਤੀ ਸੀ।
ਮੇਰੀ ਗੱਲ ਸੁਣ ਲੈ, ਮੇਰਾ ਸਾਲਾ ਨਾ ਫੜਾ ਜਾਂਦਾ, ਇੰਨਾ ਭੱਜਦਾ, ਜੇ ਲੱਤਾਂ ਹੀ ਤੋੜਾਂਗੇ।
ਲੱਕੜਾਂ ਵੀ ਇਹਨੇ ਚੱਕੀਆਂ ਸੀਗੀਆਂ, ਜਿਹੜਾ ਆਪਾਂ ਖੁੰਡ ਪਾੜਿਆ ਸੀਗਾ।
ਤੂੰ ਬੇਫਿਕਰ ਹੋ ਜਾ, ਜਿਹਦੀਆਂ ਲੱਤਾਂ ਭੰਨਾਂਗੇ।
ਚਤਰੇ ਬਾਈ।
ਓ ਬੁੱਢਿਆ, ਮੇਰੇ ਸਾਲੇ ਤੇ ਗੁੱਸਾ ਚੜੀ ਜਾਂਦਾ ਮੈਨੂੰ।
ਖੋਲ ਦੇ ਕੰਜਰਾ।
ਆ ਗਿਆ, ਜਾਨ ਨਿਕਲਦੀ ਆ। ਅੱਛਾ ਕਦੇ ਪਾਈਏ ਬਹਿੰਦੇ ਵੀ ਨਹੀਂ ਲੋਕ ਯਾਰ, ਬਹੁਤ ਤੰਗ ਕਰਦੇ ਨੇ। ਦੇਖਦਾ ਮੈਂ ਕਿਹੜਾ ਵੱਡਾ ਭਾਈ ਵੀ ਸਾਰਾ ਦਿਨ ਤੁਸੀਂ ਪੈ ਜਾ ਕਰੋ ਸ਼ਕਲ ਪਾਈ ਵੀ ਮੈਨੂੰ ਕਾਹੀ ਕਿਹੜੀ ਆ ਸ਼ਕਲ ਪਾਈ ਪਾਈ ਮੈਂ ਦੇ ਦੇ ਯਾਰ। ਓਏ ਖੋਲ ਨਾ, ਜਾਨ ਨਿਕਲਦੀ ਆ ਓਏ।
ਨਾ ਸਾਡੀ ਤਾਂ ਨਹੀਂ ਨਿਕਲਦੀ।
ਭੈਣ ਨੂੰ ਛੋਟੀ ਨੂੰ।
ਨਾ ਤੇਰੀ ਨਿਕਲਦੀ ਹੈਗੀ।
ਓਏ ਧੱਕਾ ਕੇ ਮਾਰਦੀਆਂ ਕੁੜੀਏ।
ਧੱਕਾ ਕੇ ਮਾਰਦੀ, ਤੇਰੀ ਤਾਂ ਮੈਂ ਜਾਨ ਕੱਢ ਦੂੰਗੀ।
ਮੰਜੇ ਤੇ ਬੈਠ ਜਾ ਪਹਿਲਾਂ ਉੱਠ ਕੇ।
ਓਏ ਯਾਰ ਮੇਰਾ ਓਏ ਖਾਜਾ ਮੇਰਾ ਚਾਰ।
ਆ ਬਾਹਰ। ਨਾ ਐਂ ਦੱਸ, ਤੇਰੀ ਤੀਵੀਂ ਘਰੇ ਹੈਗੀ?
ਕਿਉਂ?
ਹਾਂ।
ਉਹ ਆਉਂਦੀ ਆ, ਆਉਂਦੀ ਆ ਤੁਰੀ। ਲੈ ਹਰਾ ਹਰਾ ਫੁੱਲਾਂ ਵਾਲਾ ਸੂਟ ਪਾਇਆ।
ਓਏ ਖਾਜਾ ਓਏ, ਉਹਨੂੰ ਨਾ ਕੁਛ।
ਇਹ ਵੀ ਚੋਰੀ ਕਰਕੇ ਪਾਇਆ ਉਹ।
ਉਹ ਚੋਰੀ ਕਰਕੇ ਪਾਣੂ ਪਾਇਆ।
ਖੜਾ ਹੋ ਜਾ।
ਉਹ ਕੋਈ
ਨਹੀਂ ਤੇਰੀ ਤੀਵੀਂ ਸਾਹਮਣੇ ਜਲੂਸ ਕੱਢੂੰਗੀ ਮੈਂ।
ਉਹ ਖਾਜਾ।
ਮੇਰੀ ਗੱਲ ਸੁਣ।
ਇਹਦੀ ਤੀਵੀਂ ਨੂੰ ਬੁਲਾ।
ਉਹ ਤੂੰ ਪਰੇ ਮੂੰਹ ਕਰ ਲੈ, ਮੇਰਾ ਚਾਦਰਾ ਖੁੱਲ ਗਿਆ।
ਕੀ ਹੋਇਆ ਪਿਆ ਤੈਨੂੰ?
ਉਹ ਮੇਰਾ ਚਾਦਰਾ ਖੁੱਲ ਗਿਆ।
ਚਾਦਰ
ਪਰੇ ਮੂੰਹ ਕਰ ਲੈ, ਹੱਥ ਕਰਨ ਦੇ ਮਾੜਾ ਜਿਹਾ।
ਖੜਾ ਲੈਣੀ ਆ, ਲੈ ਕਰ ਕਰ ਲਿਆ, ਮੈਂ ਤਾਂ ਘੋੜਾ ਕੱਢ ਲਿਆ।
ਕਿਵੇਂ ਮਰਿਆ ਵਾਂਗੂ ਪਿਆ ਗਾ।
ਉਹ ਚਾਦਰਾ ਕਾਹਨੂੰ ਖੁੱਲਿਆ, ਉਹ ਹੀ ਕਹਤਾ ਮੈਂ।
ਤੇਰਾ ਖਸਮ ਹੈਗਾ ਸਿਰੇ ਦਾ ਚੋਰ।
ਸਾਡੀਆਂ ਚੱਕ ਲਿਆਇਆ ਪਾਥੀਆਂ।
ਸਾਡਾ ਖੁੰਡ ਪਾੜਿਆ ਪਿਆ ਸੀ, ਸਾਰਾ ਬਾਲਣ ਢੋ ਲਿਆ ਇਹਨੇ।
ਉਹ ਦੇਖ ਲੈ।
ਬੈਠ ਇੱਥੇ।
ਇਹ ਕਿਹੜੇ ਵੇਲੇ ਵਗ ਗਿਆ ਚੋਰੀ ਕਰਨਾ?
ਹਾਂ।
ਇਹ ਨਾਲੇ ਭੱਜਦਾ ਇੰਨਾ, ਇੱਕ ਲੱਤ ਨਾਲ ਫੜਿਆ ਨਹੀਂ ਜਾਂਦਾ।
ਵੇ ਭੱਜਦਾ ਤੇ ਇਹ ਆਈ।
ਖਾਜੋ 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 ਮਗਾ ਯਾਰ।
ਇਹ ਨਾ ਭੱਜ ਜੇ।
ਉਹ ਇੱਧਰ ਨਾ ਭੱਜ ਜੇ, ਫੜਿਆ ਵੀ ਨਹੀਂ ਜਾਂਦਾ।
ਭੈਣੇ ਮੈਨੂੰ ਗੱਲ ਦੱਸ ਭਲਾ, ਗੱਲ ਕੀ ਹੋਈ, ਮਗਰ ਪੈ ਜਾ।
ਗੱਲ ਸੁਣਨੀ, ਇੱਧਰ ਆ ਕੇ ਹੱਥ ਕੱਢ ਕੱਢ ਗੱਲਾਂ ਕਰਦੀ ਹੈਗੀ।
ਨਾ ਪਹਿਲਾਂ ਮੈਨੂੰ ਆ ਦੱਸ, ਬਹਿ ਜਾ ਇੱਥੇ।
ਸਮਾਨ ਇਹ ਕਿਉਂ?
ਪਾਥੀਆਂ ਚੱਕਣੋਂ ਹਟਣਾ ਕਿ ਨਹੀਂ ਸਾਡੀਆਂ?
ਓਏ ਤੂੰ, ਮੈਂ ਤਾਂ ਇਹ ਲੱਤ ਮੈਂ ਟੁੱਟੀ ਹੋਈ ਆ, ਮੈਂ ਪਾਥੀਆਂ ਕਿੱਥੋਂ ਤੱਕ ਲੂੰ?
ਮੇਰਾ ਸਾਲਾ ਤਾਂ ਹੀ ਤਾਂ ਕੰਮ ਨਹੀਂ ਹੁੰਦਾ।
ਗੱਲ ਸੁਣ।
ਪਾਥੀਆਂ ਦਾ ਗੱਟਾ ਭਰ
ਆ ਇਹਦੀ ਰੰਨ, ਆ ਇਹਦੀ ਰੰਨ ਦੇਖ ਲੈ, ਇਹਦਾ ਹਮ ਪੱਖ ਪੂਰਦੀ ਆ। ਲਿਆ ਲਿਆ ਘਰੇ ਹੀ ਰੱਖਦਾ ਗਾ ਸਿਆਪਾ।
ਨਾ ਤੁਸੀਂ ਦੋਨੇ ਰੰਨ ਤੇ ਖਸਮ ਘਰੇ ਲੜਨਾ ਹੈ, ਤੁਹਾਨੂੰ ਸੰਗ ਸ਼ਰਮ ਹੈ ਨਹੀਂ ਕੋਈ?
ਅੱਛਾ, ਸਾਡਾ ਸਮਾਨ ਚੱਕ ਚੱਕ ਚੋਰੀਆਂ ਵੇਚੀ ਜਾਵੇ, ਉੱਤੋਂ ਫੜਿਆ ਨਹੀਂ ਜਾਂਦਾ।
ਤੇਰੀ ਨਾ ਦਾੜ੍ਹੀ ਦੀ ਸ਼ਰਮ ਮਾਰਦੇ, ਮੈਨੂੰ ਪਤਾ ਤਾਂ ਲੱਗ ਗਿਆ ਸੀ, ਫੜ ਤਾਂ ਮੈਂ ਤੈਨੂੰ ਉੱਥੇ ਹੀ ਲੈਂਦੀ, ਤੇਰੇ ਹਿੱਕ ਚ ਗੋਡਾ।
ਫੜਿਆ ਨਹੀਂ ਜਾਣਾ ਸੀ, ਇੱਕ ਲੱਤ ਨਾਲ ਭੱਜਦਾ।
ਮੈਂ ਭੱਜਦਾ, ਤੂੰ ਮੈਨੂੰ ਫੜ ਕੇ ਦਿਖਾ।
ਮੈਂ ਬਹਿ ਜਾ, ਮੈਂ ਬਹਿ ਜਾ।
ਮੈਨੂੰ ਭੱਜ ਲੈ, ਦਿਖਾ ਦੇ ਮੈਨੂੰ ਫੜ ਕੇ। ਆਪਦੀ ਤੀਵੀਂ ਨੂੰ ਸਮਝਾ ਲੈ, ਮੈਂ ਤੈਨੂੰ ਦੱਸਾਂ ਗੱਲ।
ਤੂੰ ਵੀ ਸਮਝ ਜਾ।
ਹਾਂ, ਕੀ ਚੱਕ ਲਿਆ ਮੈਂ ਤੁਹਾਡਾ?
ਤੂੰ ਆਈਂ ਕਰੇਗਾ।
ਮੈਂ ਚੱਕ ਕੀ ਲਿਆ ਮੈਂ ਤੁਹਾਡਾ?
ਨਾ ਆਈਂ ਕਰੇਗਾ ਤੂੰ, ਹੈਂ?
ਮੈਂ ਚੱਕ ਕੀ ਲਿਆ ਮੈਂ ਤੁਹਾਡਾ?
ਤੂੰ ਸਾਡੀਆਂ ਪਾਥੀਆਂ, ਸਾਡੀਆਂ ਲੱਕੜਾਂ, ਸਾਡਾ ਤੂੰ ਨਲਕੇ ਦੀ ਡੰਡੀ ਖੋਹ ਲਿਆ।
ਉਹ ਕੱਲ ਨੂੰ ਕਹੇਗਾ ਮੇਰੀ ਤੀਵੀਂ ਲੈ ਗਿਆ ਚੱਕ ਕੇ।
ਹਾਏ ਬੇ, ਬੇ ਸ਼ਰਮ ਕਰ।
ਤੂੰ ਢਾਹ, ਤੂੰ ਇਹਨੂੰ ਢਾਹ। ਮੇਰਾ ਸਾਲਿਆ ਤੀਵੀਂ ਲਿਜਾਣਾ।
ਓਏ ਖਾਜੋ, ਓਏ ਖਾਜੋ, ਓਏ ਖਾਜੋ ਯਾਰ, ਓਏ ਖਾਤਾ ਜਾ, ਓਏ ਖਾਜਾ।
ਬਸ ਆ ਇਹਨਾਂ ਦਾ ਬਹੁਤ ਹੋ ਗਿਆ।
ਕੰਜਰਾ, ਮੇਰੇ ਵੀ ਮਰਵਾਤੀਆਂ।
ਤੈਨੂੰ ਮੈਂ ਸੱਦੂ ਸਰਪੰਚ ਦੇ।
ਬੇ ਵਗ ਜਾ ਭਾਈ, ਸਾਡੇ ਘਰੋਂ ਨਿਕਲ ਜਾ ਬਾਹਰ।
ਓਏ ਨਿਕਲ ਗਿਆ, ਤੀਵੀਂ ਦੀ ਗੱਲ ਤਾਂ ਉਹੀ ਨਿਕਲ ਗਈ।
ਤੀਵੀਂ ਦੀ ਗੱਲ ਚੌਰਿਆ, ਤੂੰ ਮੇਰੇ ਚ ਕੀ ਘਾਟਾ? ਤੂੰ ਤੀਵੀਆਂ ਚੱਕਦਾ ਫਿਰਦਾ ਲੋਕਾਂ ਦੀਆਂ, ਸ਼ਰਮ ਨਹੀਂ ਆਉਂਦੀ ਤੈਨੂੰ ਕੰਜਰਾ ਚੌਰਿਆ?
ਤੂੰ ਮੇਰੀ ਗੱਲ ਨਹੀਂ ਸਮਝਦੀ, ਤੂੰ ਗੱਲ ਨਹੀਂ ਸਮਝਦੀ।
ਹਾਂ, ਮੈਂ ਨਹੀਂ ਸਮਝਦੀ ਹਜੇ, ਤੂੰ ਸਮਝਦਾ ਗਾ।
ਨੀ ਕੁੱਤੀਏ, ਪਾਥੀਆਂ ਮੈਂ ਤੇਰੇ ਕਰਤੀ।
ਕੁੱਤਾ ਹੋਵੇਂਗਾ ਤੂੰ ਤਾਂ ਹੀ ਤਾਂ।
ਕੁੱਤੀ ਤੂੰ, ਕੁੱਤੀ ਤੇਰੀ ਮਾਂ ਨਹੀਂ।
ਕੁੱਤੀ ਮੈਂ ਨਹੀਂ ਹੈਗੀ, ਨਾਲੇ ਮੇਰੀ ਮਾਂ ਨਹੀਂ, ਤੂੰ ਆ ਕੁੱਤਾ, ਨਾਲੇ ਤੇਰੀ ਮਾਂ ਕੁੱਤੀ, ਤੇਰਾ ਪਿਓ ਕੁੱਤਾ ਕੰਜਰਾ।
ਕੀ ਬੋਲਦੀ ਆਂ ਕੁੱਤੀ? ਨੀ ਕੁੱਤੀ। ਓਏ ਮਾਰਤਾ ਓਏ ਲੋਕੋ, ਓਏ ਮਾਰਤਾ, ਓਏ ਮਾਰਤਾ ਓਏ, ਓਏ ਮਾਰਤਾ ਓਏ, ਓਏ।
ਓਏ ਕਾਹਨੂੰ, ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ।
ਗੱਲ ਸੁਣ ਲੈ ਤੇ ਕੰਜਰ ਦੀ।
ਆ ਜੁੱਤੀ ਲੋਟ ਕਰਨੀ।
ਨਾ ਹਜੇ।
ਕਰਨੀ ਜੁੱਤੀ। ਆਏ ਨੀ ਮਾਰ, ਨੀ ਮਾਰ ਤਾ ਨੀ ਕਉ ਮਾਰ ਦਿਓ।
ਮਾਰ ਤਾਂ ਮੇਰੀ ਹੋਰ।
ਮੇਰੀ ਗੱਲ ਸੁਣ ਇੱਕ।
ਸ਼ਰਮ ਨਹੀਂ ਆਉਂਦੀ ਤੈਨੂੰ, ਹੈਂ?
ਨਾ, ਮੇਰੀ ਗੱਲ ਤਾਂ ਸੁਣ ਲੈ।
ਕੀ ਸੁਣ ਲਾਂ ਮੈਂ ਤੇਰੀਆਂ, ਹੈਂ?
ਮੇਰੀ ਗੱਲ, ਉਹ ਦੇਖਾ ਤਾਂ ਨਹੀਂ ਕਿਸੇ ਨੂੰ ਆਪਾਂ ਨੂੰ ਲੱਗ ਜਾਣੀ। ਚਾਹੇ ਤੂੰ ਹੋ ਦੋ ਹੋਰ ਮਾਰ ਲਾ। ਉਹ ਮੇਰੇ
ਦਿਖਾ, ਚੱਲ ਬਾਹਰ ਚੱਲ ਵੇ। ਉੱਥੇ ਜਲੂਸ ਕੱਢੂ ਤੇਰਾ ਮੈਂ ਲੋਕਾਂ ਸਾਹਮਣੇ, ਪਤਾ ਲੱਗੇ।
ਨਹੀਂ, ਮੈਂ ਤੇਰੇ ਕਰਕੇ ਆਇਆ ਪਾਥੀਆਂ ਚੱਕ।
ਨਾ ਮੇਰਾ ਕਰਕੇ ਕਾਹਤੋਂ ਲਿਆਇਆ ਸੀ ਤੂੰ? ਮੈਂ ਤੈਨੂੰ ਕਦੋਂ ਕਿਹਾ ਸੀ ਵੀ ਤੂੰ ਪਾਥੀਆਂ ਚੱਕ ਲਿਆ, ਹੈਂ?
ਨਹੀਂ, ਪਾਥੀਆਂ ਦੀ ਕਰਕੇ ਨਾ ਤੂੰ ਹੀ ਤੈਨੂੰ ਵਿੱਚ ਮਚਾਊਂ, ਤੈਨੂੰ ਮਚਾਊਂ।
ਤੈਨੂੰ ਫੂਕੂੰ ਕੰਜਰਾ ਮੈਂ, ਤੈਨੂੰ ਜਿਵੇਂ ਰੋਟ ਲਾਉਂਦੇ ਹੁੰਦੇ ਨਾ, ਆਏਂ ਰਾੜੂੰ ਤੈਨੂੰ ਮੈਂ।
ਨਹੀਂ, ਮੇਰੀ ਗੱਲ, ਤੈਨੂੰ ਬਾਹਲੀ ਲੱਗ ਗਈ ਮੇਰੇ ਛਾਲੇ ਚੱਲ ਡੁੱਗ ਨੂੰ ਡੁੱਗ ਮਿਲ ਗਿਆ।
ਤੂੰ ਤਾਂ ਪਹਿਲੀ ਰੜਿਆ ਪਿਆ ਕੰਜਰਾ।
ਅੱਗੇ ਜੇ ਛੱਪ ਨੂੰ ਛੱਪ, ਕੀ ਕਹਿੰਦੇ ਹੁੰਦੇ ਨੇ ਉਹ?
ਬੇ ਟਿਕ ਜਾ, ਤੈਨੂੰ ਡਾਇਲੌਗ ਨਹੀਂ ਬੋਲਣੇ ਆਉਂਦੇ।
ਨਹੀਂ, ਚਾਦਰਾ ਖੁੱਲ੍ਹ ਗਿਆ ਨਹੀਂ।
ਵੱਡੇ ਹਰਮੀਤ ਬੁਰੀ ਦੀ ਕਰਦਾ ਰੀਸ।
ਉਹ ਮੇਰੀ ਤਾਂ ਗੱਲ ਸੁਣ ਲੈ, ਅੱਖਾਂ ਮੀਚ ਲਾ ਮੈਂ ਚਾਦਰਾ।
ਕਿਉਂ ਮੀਚ ਲਾਂ ਮੈਂ ਅੱਖਾਂ ਚਾਦਰਾ? ਬੇ ਮੈਨੂੰ ਅੱਗੇ ਤਾਂ ਕਾਹਨੂੰ ਨਹੀਂ ਕੁਛ ਦਿਸਿਆ ਤੇਰਾ।
ਉਹ ਮੇਰੇ ਛਾਲੇ ਦੀ, ਐਂ ਕਿਉਂ ਬੋਲਦੀ ਆ?
ਫਿਰ ਤੈਨੂੰ ਸ਼ਰਮ ਨਹੀਂ ਆਉਂਦੀ ਬੋਲਦੇ ਨੂੰ, ਹੈਂ?
ਐਂ ਦੇਖੋ।
ਨਹੀਂ, ਕੋਈ ਨਹੀਂ ਦੇਖਦਾ ਆਪਾਂ ਨੂੰ।
ਮੇਰੀ ਗੱਲ ਸੁਣ।
ਹਾਂ।
ਆ ਮੇਰਾ ਪਾਨਾ ਨਾ ਤਾਂ ਲੋਟ ਹੈ।
ਆਹੋ ਲੋਟ ਆ, ਕਿਧਰੇ ਨਹੀਂ ਤੈਨੂੰ ਸ਼ਗਨ ਪਾਉਣਾ।
ਤੂੰ ਐਂ ਕਰ, ਹੁਣ ਦਮ ਲੈ ਲੈ, ਫੇਰ ਲੈ ਲਾਂਗੇ ਆਪਾਂ।
ਹਾਂ, ਲੈ ਲੈ ਦਮ, ਮੈਂ ਤਾਂ ਦਮ ਲੈ ਲਿਆ, ਆ ਜਾ ਤੂੰ ਫੇਰ ਦੋ ਹੱਥ।
ਓਏ ਤੇਰੇ ਨਾਲ ਕਿਹੜਾ ਕਰੂ ਨੀ, ਚਬਾ ਦੋ ਬੱਕਰੀ ਨਾਲ ਦੋ ਹੱਥ, ਤੇਰੇ ਨਾਲ ਕੌਣ ਕਰ ਲੂਗਾ?
ਤੂੰ ਵੀ ਬੱਕਰਾ ਹੀ ਲੱਗਦਾ ਨਾਈਆਂ ਦਾ।
ਚੱਲ ਬੱਕਰਾ ਤੇ ਬੱਕਰੀ ਵਿੱਚ ਇਕੱਠੇ ਹੋ ਗਏ, ਮੰਨ ਲੈ। ਹੈਂ?
ਇਕੱਠੇ ਹੋ ਗਏ, ਨਾਲੇ ਹੋਰ।
ਨੀ, ਕੋਈ ਚੋਰ ਕੇ ਪੱਤੇ ਗਏ ਨਹੀਂ ਆਪਾਂ ਤਾਂ।
ਕੰਜਰਾ, ਵੀਡੀਓ ਬਣਾਈ ਜਾਂਦੇ ਨੇ ਚੌਰਿਆ।
ਵੀਡੀਓ ਬਣਾਈ ਜਾਂਦੇ ਨੇ। ਓਏ ਉਹ ਛੋਟੇ ਭਾਈ ਫੜੋ, ਖਤਮ ਮੈਂ ਖਤਮ
ਕਰ ਲਿਆ, ਕਰ ਲਿਆ ਕਵਰ। ਹੁਣ ਦੱਸਦਾ ਸੀ ਨਾ, ਮੰਨ ਗਿਆ ਵੀਡੀਓ 'ਚ ਵੀ ਪਾਥੀਆਂ ਮੈਂ ਚੋਰੀ ਕਰਕੇ ਲਿਆਇਆ ਸੀ। ਤੇਰੀ ਖਾਤਰ ਲਿਆਉਂਦਾ ਸੀ। ਅਸੀਂ ਜਾਂਦੇ ਹਾਂ ਸਰਪੰਚ ਦੇ।
ਨਾਲੇ ਦੱਸਾਂਗੇ ਵੀ ਤੀਵੀਂ ਤੋਂ ਛਿੱਤਰ ਖਾਂਦਾ।
ਇਹ ਤਾਂ ਮੈਥੋਂ ਡਰਦੇ ਨੇ ਕਹਿਤਾ, ਇਹ ਤਾਂ ਊਂ ਹੀ ਕਹਿ ਦਿੰਦਾ, ਮੈਥੋਂ ਡਰ ਗਿਆ, ਮੈਂ ਕੁੱਟਦੀ ਸੀ ਇਹਨੂੰ, ਹੋਰ ਕੀ।
ਬਾਈ, ਤੈਨੂੰ ਸਾਰਾ ਕੁਝ ਸੁਣ ਲਿਆ ਓਏ?
ਹਾਂ, ਛਿੱਤਰ ਵੀ ਸਾਰਾ
ਦਿਖਾ। ਮੇਰਾ ਚਾਦਰਾ ਖੁੱਲ੍ਹਾ, ਇਹ ਕਹਿੰਦੀ ਅੱਗੇ ਕਿਹੜਾ ਕੁਛ ਦੇਖਿਆ ਨਹੀਂ, ਸਾਰਾ ਸੁਣ ਲਿਆ, ਬਹਿ
ਕਰਾਤੀ ਬੇਇੱਜ਼ਤੀ ਕੰਜਰਾ, ਤੂੰ ਆਪਦੇ ਘਰ ਵਾਲੀ ਦੀ ਕੋਈ ਬੇਇੱਜ਼ਤੀ।
ਨੀ ਭਰਾਵਾਂ ਪੱਤੀਏ, ਨੀ ਭਰਾਵਾਂ ਪੱਤੀਏ, ਨੀ ਮਜਵਾ ਕਰ। ਓ ਬਾਈ।
ਮੇਰੇ ਭਾਈਆਂ ਨੂੰ ਨਾ ਕਹਿ ਨਾਲੇ
ਨਹੀਂ ਕੁਛ। ਬਾਈ, ਬਾਈ।
ਨਾ, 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 ਨਾ।
ਮੇਰੀ ਗੱਲ ਤਾਂ
ਮੇਰੀ ਗੱਲ ਸੁਣ, ਰੁਪਈਆ ਦੇ ਦੇ 20,000, ਸਾਡਾ ਜੁਰਮਾਨਾ।
ਨਹੀਂ ਭੈਣੇ,
ਤੂੰ ਪਾਥੀਆਂ
ਗੱਲ ਸੁਣ ਲੈ ਬਾਈ,
ਵੀਡੀਓ ਮੇਰੀ ਗੱਲ। ਡਿਲੀਟ ਕਰਾ ਦੇ।
ਮੇਰੀ ਗੱਲ ਸੁਣ, ਮੈਂ ਤਾਂ ਜਮਾਂ ਨਹੀਂ ਕਰਾਉਂਦੀ, ਜਦੋਂ ਤੇਰਾ ਬੰਦਾ ਪਾਥੀਆਂ ਚੋਰੀ ਕਰਕੇ
ਇੱਥੇ ਬੈਠ।
ਨਹੀਂ, ਚਾਦਰਾ ਖੁੱਲਿਆ ਤੂੰ।
ਲਿਆ ਮੈਂ ਬੰਨ੍ਹ ਦਿੰਨੀ ਆ ਕੰਜਰਾ, ਲਿਆ ਬੰਨ੍ਹ ਦਿੰਨੀ ਆ।
ਖੜ ਜਾ ਬਾਈ, ਮੇਰੀ ਗੱਲ ਸੁਣ ਓਏ।
ਇਹ ਤਾਂ ਚਾਦਰ ਹੀ ਨਹੀਂ ਬੰਨ੍ਹਿਆ
ਤੂੰ ਵੀਡੀਓ ਬਣਾ ਲਈ ਨਾ?
ਹਾਂ, ਬਣਾ ਲਈ।
ਤੇ ਬਾਈ, ਬਾਈ, ਬਾਈ।
ਨੈਟ ਤੇ ਪਾਵਾਂਗੇ, ਸਾਰੇ ਦੇਖਣਗੇ।
ਤੇ ਭਾਈ, ਇਹ ਤਾਂ ਹੈਗਾ ਜਿਹੋ ਜਿਹਾ ਕੰਜਰ ਹੈਗਾ ਨਾ ਤੂੰ ਇਹ।
ਗੱਲ ਸੁਣ ਲੈ, ਤੁਹਾਡੀਆਂ ਪਾਥੀਆਂ ਮੈਂ ਲਿਆਇਆ ਚੱਕ ਕੇ।
ਗੱਲ ਸੁਣ, ਲਿਆ ਨਾ।
ਹਾਂ।
ਹਾਂ।
ਅੱਗੇ ਤੈਨੂੰ ਕਹਿੰਦੇ ਸੀ ਅਮਲੀ, ਹੈਨਾ? ਹੁਣ ਤੈਨੂੰ ਕਿਹਾ ਕਰਨਗੇ ਤੀਵੀਂ ਤੋਂ ਛਿੱਤਰ ਖਾਣਾ, ਫਿਰ ਕਿੰਨਾ ਮਸ਼ਹੂਰ ਨਾਮ ਹੋਊਗਾ ਤੇਰਾ।
ਹੁਣ ਹਰੇਕ ਨੂੰ ਦਿਖਾਊਂਗਾ ਵੀ ਨਾਲੇ ਚੋਰੀਆਂ ਕਰਦਾ।
ਤੂੰ ਪੈਸੇ ਲੈ ਲੈ ਬਾਈ ਬਣ ਕੇ ਓਏ।
ਨਾ ਨਾ, ਪੈਸੇ ਪੂਸੇ ਕੋਈ ਹਿਸਾਬ ਕਿਤਾਬ ਨਹੀਂ ਕਰਨਾ।
ਬੇ ਪੁੱਤ, ਮੇਰੀ ਗੱਲ
ਤੂੰ ਐਂ ਕਰ, ਜੇ ਪੈਸੇ ਨਹੀਂ ਲੈਣਾ, ਮੇਰੀ ਤੀਵੀਂ ਲੈ ਜਾ, ਫਰੀ ਤੇ ਲੈ।
ਮੇਰਾ ਬੰਦਾ ਤੇਰੀ ਤੀਵੀਂ ਲੈ ਕੇ ਜਾਊਗਾ।
ਤੂੰ ਵਗ ਜਾ।
ਅੱਛਾ, ਤੂੰ
ਸਾਡੀ ਲੜਾਈ ਕਰਾਈ।
ਚੱਲ ਆ ਜਾ।
ਮੈਨੂੰ।
ਇਹਦੇ ਬੁੱਲ ਸਿਉਂਦੇ ਆਪਦੇ ਖਸਮ ਦੇ।
ਉਹ ਗੱਲ।
ਛੋੜ ਜਾ ਪਹਿਲਾਂ ਤੇਰੀ। ਆ ਜਾਂਦੀ ਆ ਵਾਰੀ ਵਾਰੀ, ਰੰਨ ਤੇ ਖਸਮ ਦੋਨੇ ਆ ਜਾਂਦੇ ਨੇ, ਵਿਹਲੇ ਤੁਰੇ ਫਿਰਦੇ ਨੇ ਲੜਾਈ ਕਰਨ ਨੂੰ।
ਤੇਰੇ ਪੈਸੇ
ਤੂੰ ਮਰਵਾਉਣਾ ਗਾ ਕੰਜਰਾ।
ਨਹੀਂ ਮਾਰਦਾ, ਨਹੀਂ ਮਰਵਾਉਣਾ।
ਮਰਵਾਉਣਾ ਤੇਰੇ
ਵੈਰੀ ਫਨੀ, ਬਹੁਤ ਮਜ਼ਾ ਆਇਆ।
ਪੂਰਾ ਕਰੋ, ਸਾਰਾ ਪੂਰਾ ਕਰੋ।
ਉਹ ਤੋਂ ਬਾਅਦ ਕੀ ਹੁੰਦਾ? ਮੇਰੀ ਗੱਲ ਸੁਣ, ਗੱਲ ਸੁਣ। ਉਹ ਤੋਂ ਬਾਅਦ ਬਣ ਗਿਆ ਸੌਟ ਸਣੀ। ਤੁਸੀਂ ਕੀ ਕਰਾਂਗੇ? ਮੈਂ